ਇਨਕਰੋਚਮੈਂਟ ਇੰਨੀ ਜ਼ਿਆਦਾ ਕੀਤੀ ਹੁੰਦੀ ਹੈ ਕਿ ਇੱਥੋਂ ਲੰਘਣਾ ਵੀ ਮੁਸ਼ਕਿਲ ਹੁੰਦਾ ਵਾ, ਲੇਕਿਨ ਕਾਰਪੋਰੇਸ਼ਨ ਜਦੋਂ ਟੀਮ ਜਦੋਂ ਉੱਥੇ ਆਉਂਦੀ ਹੈ ਤਾਂ ਉਸ ਤੋਂ ਬਾਅਦ ਰੋਡ ਜਿਹੜੀ ਹੈ ਵਾਈਟ ਪੱਟੀਆਂ ਦੇ ਅੰਦਰ ਜਿਹੜੀਆਂ ਗੱਡੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਜਾਂਦੀਆਂ ਤਾਂ ਕਿ ਰੋਡ ਜਿਹੜੀ ਲੱਗੇ ਸਾਫ਼ ਹੈ।
ਗੱਡੀ ਦੇ ਵਿੱਚੋਂ ਬਾਹਰ ਆ ਬੰਦਾ, ਤੁਸੀਂ ਫਿਰ ਕਹੋ ਅਸੀਂ ਵੀਰੇ ਬੈਕ ਕਰਾ ਕੇ ਅੰਦਰ ਲਵਾਉਂਗਾ, ਮੂਹਰੇ ਤੁਹਾਡੀ ਗੱਡੀ ਖੜੀ ਆ।
ਤੁਸੀਂ ਬੈਕ ਕਰਾ ਰਹੇ ਸੀਗੇ।
ਦੇਖੋ ਇੱਕ ਇੱਕ ਮਿੰਟ ਇੱਕ ਮਿੰਟ ਤੁਸੀਂ ਆ ਵੀ ਦਿਖਾ ਦਿਓ ਨਾ, ਤੁਹਾਡੀ ਗੱਡੀ ਲੱਗੀ ਆਹ ਥਾਂ ਬਣਾਈ ਵੀਰੇ ਅਸੀਂ ਲਾਉਣ ਨੂੰ ਆਪਣੇ।
ਮੇਰੀ ਤਾਂ ਗੱਡੀ ਹੈ ਨਹੀਂ ਵੀਰੇ। ਹੂੰ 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 ਇਹ ਤੁਸੀਂ
ਅਸੀਂ ਤਾਂ ਗੱਡੀਆਂ ਇੱਥੇ ਲਾਉਂਦੇ ਬਹੁਤ ਘੱਟ ਆ, ਮੈਂ ਤਾਂ ਪਾਰਾ ਕੋਲੇ ਦਾ ਕੰਮ ਕਰਦਾ।
ਉੱਥੇ ਜਾ ਕੇ ਕੰਮ ਕਰਦੇ ਹੋ,
ਹਾਂਜੀ, ਸਾਨੂੰ ਇੱਥੇ ਆਪ ਖੜਾਉਣ ਨੂੰ ਜਗ੍ਹਾ ਨਹੀਂ ਮਿਲਦੀ,
ਨਹੀਂ ਮਿਲਦੀ ਨਾ?
ਨਹੀਂ ਮਿਲਦੀ ਵੀਰੇ, ਅਸੀਂ ਤਾਂ ਹੁਣ ਸਮਾਨ ਲੈਣ ਆਏ ਆ, ਸਮਾਨ ਲੈ ਕੇ ਵੀਰੇ ਅਸੀਂ ਆਪਣਾ ਚੱਲ ਜਾਣਾ ਯਾਰ।
ਨਹੀਂ ਮਿਲਦੀ।
ਵੈਸੇ ਤਾਂ ਇਹਨਾਂ ਦੇ ਚ- ਚਲਾਨ ਪੈਂਦੇ ਆ ਦੋ ਸੌ ਛਿਆਲੀ ਦੇ ਆਪਾਂ ਰੈਗੂਲਰ ਪਾਉਂਦੇ ਹੀ ਆ, ਉੱਦਾਂ ਵੀ ਡਰਾਈਵ ਰੋਜ਼ ਚੱਲਦੀ ਹੈ।
ਹੂੰ ਹੂੰ ਹੂੰ
ਹੁਣ ਵੀ ਇਹਨਾਂ ਨੂੰ ਘੰਟੇ ਦਾ ਟਾਈਮ ਦਿੱਤਾ ਸੀ ਇਹਨਾਂ ਨੂੰ ਵੀ ਨਹੀਂ ਜੇ ਚੱਕੋਗੇ ਤਾਂ ਸਮਾਨ ਤੁਹਾਡਾ ਚੱਕਿਆ ਜਾਊਗਾ।
ਹੂੰ
ਜਿਹੜੀਆਂ ਕਾਰਪੋਰੇਸ਼ਨ ਕਰ ਰਹੀ ਹੈ ਨਾ, ਬਹੁਤ ਖੁਸ਼ ਆ। ਇਦਾਂ ਹੀ ਹੋਣਾ ਚਾਹੀਦਾ, ਰੋਜ਼ ਗੇੜੇ ਮਾਰਨੇ ਚਾਹੀਦੇ ਨੇ।
ਹੂੰ ਹੂੰ
ਇੱਥੇ ਚੰਦ ਦੁਕਾਨਦਾਰ ਨੇ ਜਿਹੜੇ ਸਾਰੀ ਆਪਣੀ ਰੋਡ ਨੂੰ ਖਰਾਬ ਕਰ ਰਹੇ ਨੇ।
ਹੂੰ
ਅਸੀਂ ਵੀ ਬਹੁਤ ਦੁਖੀ ਆ ਜੀ ਉਹਨਾਂ।
ਮੈਂ ਘੰਟਾ ਮੈਂ Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਇਸ ਸਮੇਂ ਮੈਂ ਦੁਗਰੀ ਰੋਡ ਦੇ ਉੱਤੇ ਖੜਾ ਹਾਂ, ਜਿੱਥੇ ਆਤਮਨਗਰ ਜਿਹੜਾ ਰੋਡ ਜਿਹੜਾ ਹੈਗਾ ਉੱਥੇ ਆ, ਜਿੱਥੇ ਗੱਡੀਆਂ ਵਾਲਿਆਂ ਨੇ ਆਪਣੀ ਅਸੈਸਰੀ ਦੁਕਾਨਾਂ ਖੋਲੀਆਂ, ਲੇਕਿਨ ਇਸ ਰੋਡ ਦੇ ਉੱਤੋਂ ਤੁਹਾਨੂੰ ਲੰਘਣ ਨੂੰ ਥਾਂ ਨਹੀਂ ਮਿਲਦੀ ਹੈ। ਲੇਕਿਨ ਹੁਣ ਲੰਘਣ ਨੂੰ ਥਾਂ ਜ਼ਰੂਰ ਮਿਲ ਜੂਗੀ ਕਿਉਂਕਿ ਸੁਨੀਲ ਜੀ ਸਾਡੇ ਨਾਲ ਮੌਜੂਦ ਹੈ, ਡੀ ਜ਼ੋਨ ਤੋਂ ਨੇ। ਲੇਕਿਨ ਇਹ ਤਸਵੀਰਾਂ ਦਿਖਾ ਰਹੇ ਹਾਂ ਜੋ ਵਾਈਟ ਪੱਟੀ ਜਿਹੜੀ ਹੈਗੀ ਉਹਦੇ ਅੰਦਰ ਜਿਹੜੀਆਂ ਗੱਡੀਆਂ ਹੁਣ ਖੜੀਆਂ ਹੋਈਆਂ, ਤੇ ਉਸ ਤੋਂ ਬਾਹਰ ਮੈਂ ਤੁਹਾਨੂੰ ਦਿਖਾ ਦਾਂ ਅੱਗੇ ਕਈ ਗੱਡੀਆਂ ਐਸੀਆਂ ਖੜੀਆਂ ਹੋਈਆਂ ਜਿਹੜੀ ਰੋਡ ਦੇ ਉੱਪਰ ਹੀ ਹੈ, ਲੇਕਿਨ ਇਨਕਰੋਚਮੈਂਟ ਇੰਨੀ ਜ਼ਿਆਦਾ ਕੀਤੀ ਹੁੰਦੀ ਹੈ ਕਿ ਇੱਥੋਂ ਲੰਘਣਾ ਵੀ ਮੁਸ਼ਕਿਲ ਹੁੰਦਾ ਵਾ। ਲੇਕਿਨ ਕਾਰਪੋਰੇਸ਼ਨ ਜਦੋਂ ਟੀਮ ਜਦੋਂ ਉੱਥੇ ਆਉਂਦੀ ਹੈ ਤਾਂ ਉਸ ਤੋਂ ਬਾਅਦ ਰੋਡ ਜਿਹੜੀ ਹੈ ਵਾਈਟ ਪੱਟੀਆਂ ਦੇ ਅੰਦਰ ਜਿਹੜੀਆਂ ਗੱਡੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਜਾਂਦੀਆਂ ਤਾਂ ਕਿ ਰੋਡ ਜਿਹੜੀ ਲੱਗੇ ਸਾਫ਼ ਹੈ। ਲੇਕਿਨ ਅੱਗੇ ਤੱਕ ਦੇਖ ਸਕਦੇ ਹੋ ਕਿ ਸਮਝਾਇਆ ਜਾਂਦਾ ਕਿ ਗੱਡੀ ਜਿਹੜੀ ਅੰਦਰ ਕਰ ਲਓ। ਹੱਦ ਤੋਂ ਵੀ ਪਾਰ ਹੋ ਗਿਆ ਹੋਇਆ ਹੈ ਰੋਡ, ਕਿ ਕਈ ਅਧਿਕਾਰੀ ਜਿਹੜੇ ਇੱਥੇ ਆਏ ਨੇ ਲੇਕਿਨ ਕੋਈ ਵੀ ਕਾਰਵਾਈ ਅਮਲ 'ਚ ਨਹੀਂ ਲਿਆਈ ਗਈ। ਜਦੋਂ ਪਤਾ ਲੱਗਿਆ ਤਾਂ ਅਸੀਂ ਪਹੁੰਚੇ ਤੇ ਗੱਡੀਆਂ ਜਿਹੜੀਆਂ ਨੇ ਇੱਥੇ ਖੜੀਆਂ ਵੀ ਹੁੰਦੀਆਂ ਇਸ ਵਾਈਟ ਪੱਟੀ ਤੋਂ ਬਾਹਰ। ਕੀ ਡਰਾਈਵਰ ਵਿੱਚ ਬੈਠੇ, ਤੁਸੀਂ ਰੋਡ ਤੇ ਲਾ ਲਓਗੇ?
ਵੀਰੇ ਡਰਾਈਵਰ ਵੀ ਵਿੱਚ ਬੈਠੇ ਨੇ ਵੀਰੇ, ਰੋਡ ਤੇ ਲਾਈ ਨਹੀਂ ਅਸੀਂ, ਆ ਮੁੰਡੇ ਕੋਲ ਸਮਾਨ ਲਿੱਤਾ, ਸਮਾਨ ਲੈ ਕੇ ਵੀਰੇ ਗੱਡੀ ਵਾਲੇ ਵਿੱਚ ਬੈਠਾ, ਜੇ ਗੱਡੀ ਦੇ ਵਿੱਚੋਂ ਬਾਹਰ ਆ ਬੰਦਾ, ਤੁਸੀਂ ਫਿਰ ਕਹੋ ਅਸੀਂ ਵੀਰੇ ਬੈਕ ਕਰਾ ਕੇ ਅੰਦਰ ਲਵਾਉਂਗਾ, ਮੂਹਰੇ ਤੁਹਾਡੀ ਗੱਡੀ ਖੜੀ ਆ।
ਹੂੰ ਹੂੰ ਤੁਸੀਂ ਬੈਕ ਕਰਾ ਰਹੇ ਸੀਗੇ।
ਦੇਖੋ ਇੱਕ ਇੱਕ ਮਿੰਟ ਇੱਕ ਮਿੰਟ ਤੁਸੀਂ ਆ ਵੀ ਦਿਖਾ ਦਿਓ ਨਾ, ਤੁਹਾਡੀ ਗੱਡੀ ਲੱਗੀ ਆਹ ਥਾਂ ਬਣਾਈ ਵੀਰੇ ਅਸੀਂ ਲਾਉਣ ਨੂੰ ਆਪਣੇ।
ਮੇਰੀ ਤਾਂ ਗੱਡੀ ਹੈ ਨਹੀਂ ਵੀਰੇ। ਹੂੰ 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 ਇਹ ਤੁਸੀਂ ਬਣਾਈ ਹੈ ਥਾਂ, ਲੇਕਿਨ ਪਹਿਲੇ ਹੀ ਖੜੀ ਕਰਾ ਲਓ।
ਹਾਂਜੀ ਹਾਂਜੀ, ਆਹ ਮੁੰਡੇ ਤੋਂ ਕੰਮ ਕਰਾ ਰਹੇ ਆ। ਆਹ ਵੀਕੇ ਮੋਟਰ ਤੋਂ ਸਮਾਨ ਲਿੱਤਾ, ਉਹ ਵੀ ਦਿਖਾ ਦਿਓ ਦੁਕਾਨ।
ਹੂੰ ਹੂੰ ਹੂੰ
ਵੀਕੇ ਮੋਟਰ ਤੋਂ ਸਮਾਨ ਲੈ ਕੇ ਵੀਰੇ ਅੰਦਰ ਲਵਾ ਰਹੇ ਆ, ਕੀ ਕਰੀਏ ਵੀਰੇ, ਅਸੀਂ ਇਹਦਾ ਹੁਣ ਰੁਕੇ ਆ ਯਾਰ।
ਅੰਦਰ ਤੁਸੀਂ ਲਵਾ ਰਹੇ ਹੋ, ਲੇਕਿਨ ਪਹਿਲੇ ਵੀ ਲਵਾ ਲਿਆ ਕਰੋ ਵੀਰ। ਪਤਾ ਕੀ ਹੁੰਦਾ, ਸੁਣੋ ਮੇਰੀ ਗੱਲ, ਸੁਣ ਤਾਂ ਲਓ ਮੇਰੀ ਜਾਨ, ਮੇਰੀ ਜਾਨ ਸੁਣ ਤਾਂ ਲੈ, ਠੰਡਾ ਹੋ
ਥੋੜੀ ਇਹ ਵੀਰੇ ਇੱਕ ਇੱਕ ਗੱਡੀ ਲਵਾ ਰਹੇ ਆ, ਇਕੱਠੀਆਂ ਥੋੜੀ ਲੱਗਣਗੀਆਂ ਯਾਰ।
ਵੀਰੇ ਤੁਸੀਂ
ਅਸੀਂ ਸਵੇਰ ਤੋਂ
ਜਾਇਆ ਕਰ।
ਆਪਣੀ ਤਾਂ ਦੇਖੋ, ਇੱਕ ਇੱਕ ਛੋਟੀ ਜਿਹੀ
ਸ਼ਾਮ ਤੱਕ ਗੱਡੀਆਂ ਅੰਦਰ ਲਵਾ ਕੇ ਕੰਮ
ਹਾਂ
ਬੇਨਤੀ ਸੁਣੋ, ਦੇਖੋ
ਕਰਦੇ ਆ।
ਹਾਂ ਹਾਂ ਹਾਂ
ਆਪਾਂ ਤੁਹਾਨੂੰ ਦੇਖੋ ਤੁਹਾਡੀ ਡਿਊਟੀ ਤੋਂ ਨਹੀਂ ਕਹਿੰਦੇ ਹੈਗੇ, ਪਰ ਤੁਸੀਂ ਇੱਕ ਚੀਜ਼ ਦੇਖੋ, ਤੁਹਾਡੀ ਬਲੈਰੋ ਇੱਥੇ ਬਾਹਰ ਖੜੀ ਆ, ਉਹ ਜੋ ਅੱਜ ਕਾਰਪੋਰੇਸ਼ਨ ਵਾਲਿਆਂ ਦੀ ਆ ਵੀਰੇ,
ਹਾਂ ਹਾਂ ਮੇਰੀ ਬਲੈਰੋ ਨਹੀਂ ਹੈ ਮੇਰੀ ਜਾਨ, ਉਹ ਕਾਰਪੋਰੇਸ਼ਨ ਦੇ ਮੁਲਾਜ਼ਮਾਂ ਦੀ ਹੈ।
ਉਹ ਤਾਂ ਵੀਰੇ
ਠੀਕ ਆ।
ਹਾਂ
ਸਾਡੀ ਤੁਹਾਡੀ ਗੱਲ ਨਾਲ ਸਮਝ ਗਏ ਸੀ।
ਅਸੀਂ ਆ ਕੇ ਰੁਕੇ ਵਾਲੇ ਸਮਾਨ ਲਿੱਤਾ ਵਾ, ਜੇ ਗੱਡੀ ਬੈਕ ਕਰਕੇ ਸਹੀ ਕਰਕੇ ਲਵਾਵਾਂਗੇ ਨਾ
ਇੱਕ ਮਿੰਟ ਵੀਰ, ਪਤਾ ਕੀ ਹੁੰਦਾ, ਕਈ ਵਾਰ ਨਾ ਕੰਪਲੇਂਟਾਂ ਆਈਆਂ ਇਸ ਰੋਡ ਤੇ ਜਾਮ ਬੜਾ ਲੱਗਦਾ, ਕਈ ਵਾਰੀ ਐਂਬੂਲੈਂਸ ਤੱਕ ਫਸਦੀ
ਭਰਾਵਾ। ਅਸੀਂ
ਸਾਨੂੰ ਸਾਨੂੰ ਵੀ
ਹੈ।
ਨਾ ਦੇਖ ਵੀਰੇ
ਪਤਾ ਵੀਰੇ, ਸਾਨੂੰ
ਇੱਕ ਮਿੰਟ ਵੀਰ ਮੇਰੇ ਗੱਲ,
ਡੇਲੀ ਨਹੀਂ ਆਉਂਦੇ ਅਸੀਂ, ਅਸੀਂ ਵੀਰੇ
ਪਤਾ ਹੀ ਆ
ਹਾਂ ਨਹੀਂ ਤੁਸੀਂ ਨਹੀਂ ਆਏ ਹੋ, ਸਮਾਨ ਲੈ ਲਿਆ, ਵਧੀਆ ਕੀਤਾ, ਚਲੇ ਗਏ।
ਹੁਣ ਸਮਾਨ ਲੈਣਾ, ਤੁਸੀਂ ਕੈਮਰਾ ਕਰਕੇ ਵੀਡੀਓ ਬਣਾ ਕੇ ਵੀਰੇ ਇਦਾਂ ਨਹੀਂ ਨਾ ਹੁੰਦੀ ਕੋਈ ਚੀਜ਼।
ਮੈਨੂੰ ਇੱਕ ਗੱਲ ਦੱਸੋ ਕਿ ਜਦੋਂ ਐਂਬੂਲੈਂਸ ਤੋਂ ਲੰਘਦੀ ਹੈ ਉਦੋਂ ਰਾਹ ਦੇ ਦੇ ਦਿਓ, ਕਿਉਂ ਰੋਡ ਤੇ ਜਾਮ ਇੰਨਾ ਹੁੰਦਾ? ਤਾਂ ਕੱਲੀ ਤੁਹਾਡੀ ਗੱਲ ਨਹੀਂ ਕਰ ਰਿਹਾ ਮੈਂ।
ਵੀਰੇ। ਮੈਂ ਮੇਰੀ ਗੱਲ ਸੁਣੋ, ਅਸੀਂ ਤਾਂ ਗੱਡੀਆਂ ਇੱਥੇ ਲਾਉਂਦੇ ਬਹੁਤ ਘੱਟ ਆ, ਮੈਂ ਤਾਂ ਪਾਰਾ ਕੋਲੇ ਦਾ ਕੰਮ ਕਰਦਾ।
ਹੂੰ ਉੱਥੇ ਜਾ ਕੇ ਕੰਮ ਕਰਦੇ ਹੋ,
ਹਾਂਜੀ, ਸਾਨੂੰ ਇੱਥੇ ਆਪ ਖੜਾਉਣ ਨੂੰ ਜਗ੍ਹਾ ਨਹੀਂ ਮਿਲਦੀ,
ਨਹੀਂ ਮਿਲਦੀ ਨਾ?
ਨਹੀਂ ਮਿਲਦੀ ਵੀਰੇ, ਅਸੀਂ ਤਾਂ ਹੁਣ ਸਮਾਨ ਲੈਣ ਆਏ ਆ, ਸਮਾਨ
ਨਹੀਂ ਮਿਲਦੀ।
ਹੂੰ ਹੂੰ ਚਲੋ ਲੇਕਿਨ ਤੁਹਾਨੂੰ ਆਹ ਤਸਵੀਰ ਦਿਖਾ ਰਹੇ, ਹੁਣ ਗੱਡੀਆਂ ਸਾਰੀਆਂ ਵਾਈਟ ਪੱਟੀ ਦੇ ਅੰਦਰ ਹੋ ਗਈਆਂ ਹੋਈਆਂ ਕਿ ਜਿਹੜੀਆਂ ਗੱਡੀਆਂ ਵਾਈਟ ਪੱਟੀ ਦੇ ਅੰਦਰ ਜਿਹੜੀਆਂ ਨੇ, ਉਹ ਤੁਹਾਨੂੰ ਤਸਵੀਰ ਦਿਖਾਈ ਜਾ ਰਹੀ ਹੈ।
ਲੈ ਕੇ ਵੀਰੇ ਅਸੀਂ ਆਪਣਾ ਚੱਲ ਜਾਣਾ ਯਾਰ, ਜ਼ਿਆਦਾ ਰੋਕ।
ਲੇਕਿਨ ਇਹ ਉਦੋਂ ਤਸਵੀਰ ਨਹੀਂ ਦਿਖਾਈ ਗਈ ਜਦੋਂ ਰੋਡ ਦੇ ਉੱਤੇ ਗੱਡੀਆਂ ਲੱਗੀਆਂ ਹੋਈਆਂ ਸੀਗੀਆਂ। ਜਦੋਂ ਰੋਡ ਦੇ ਉੱਤੇ ਗੱਡੀਆਂ ਲੱਗੀਆਂ ਸੀਗੀਆਂ, ਉਦੋਂ ਇਹ ਤਸਵੀਰ ਨਹੀਂ ਦਿਖਾਈ। ਕਾਰਪੋਰੇਸ਼ਨ ਦੀ ਗੱਡੀ ਪਹੁੰਚੀ ਤਾਂ ਸਾਰਿਆਂ ਨੇ ਜਿਹੜੀ ਹਫੜਾ ਤਫੜੀ ਦੇ ਵਿੱਚ ਗੱਡੀਆਂ ਜਿਹੜੀਆਂ ਅੰਦਰ ਕਰਨੀਆਂ ਸ਼ੁਰੂ ਕਰਤੀਆਂ। ਕਈਆਂ ਦੇ ਅਲੱਗ-ਅਲੱਗ ਐਕਸਕਿਊਜ਼ ਹੁੰਦੇ ਨੇ, ਜਿੱਦਾਂ ਹੁਣ ਉਹ ਉੱਥੋਂ ਜਾ ਰਹੇ ਨੇ, ਉਹ ਜਿਹੜੀ ਗੱਡੀ ਰੋਡ ਦੇ ਉੱਤੇ ਲਾਈ ਆ, ਹੁਣ ਬਾਹਰ ਆ ਗਏ ਨੇ ਉਹ। ਇਹ ਤਸਵੀਰ ਵੀ ਦਿਖਾਣੀ ਲਾਜ਼ਮੀ ਸੀਗੀ ਕਿਉਂਕਿ Ludhiana ਸ਼ਹਿਰ ਹੈ ਯਾਰ, ਸਾਫ਼ ਸੁਥਰਾ ਕਰ ਲਓ, ਤੁਹਾਡਾ ਕੀ ਜਾਊਗਾ। ਲੇਕਿਨ ਵੀਰ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਕਿਸ ਤਰ੍ਹਾਂ ਦੇਖਿਆ ਜਾਊਗਾ ਵੀਰ? ਮੈਂ ਇੱਕ ਛੋਟੀ ਜਿਹੀ ਗੱਲ ਪੁੱਛਣੀ ਹੈ ਕਿ ਇਸ ਰੋਡ ਦਾ ਹੱਲ ਕਿੱਦਾਂ ਹੋ ਸਕਦਾ ਹੈ?
ਹੱਲ ਇੱਦਾਂ ਵਾ ਜੀ, ਵੈਸੇ ਤਾਂ ਇਹਨਾਂ ਦੇ ਚ- ਚਲਾਨ ਪੈਂਦੇ ਆ ਦੋ ਸੌ ਛਿਆਲੀ ਦੇ, ਆਪਾਂ ਰੈਗੂਲਰ ਪਾਉਂਦੇ ਹੀ ਆ।
ਹੂੰ ਹੂੰ
ਉੱਦਾਂ ਵੀ ਡਰਾਈਵ ਰੋਜ਼ ਚੱਲਦੀ ਹੈ।
ਹੂੰ
ਹੁਣ ਵੀ ਇਹਨਾਂ ਨੂੰ ਘੰਟੇ ਦਾ ਟਾਈਮ ਦਿੱਤਾ ਸੀ ਇਹਨਾਂ ਨੂੰ ਵੀ ਨਹੀਂ ਜੇ ਚੱਕੋਗੇ ਤਾਂ ਸਮਾਨ ਤੁਹਾਡਾ ਚੱਕਿਆ ਜਾਊਗਾ।
ਹੂੰ ਮੈਂ ਖੁਦ ਇਸ ਜਾਮ ਵਿੱਚ ਫਸਿਆ, ਤੁਹਾਨੂੰ ਤਾਂ ਫੋਨ ਕੀਤਾ।
ਹੂੰ ਹਾਂਜੀ ਹਾਂਜੀ, ਦੇਖਿਆ ਮੈਂ, ਉਹ ਘੰਟਾ ਪਹਿਲਾਂ ਹੀ ਮੁੰਡੇ ਕੰਮ ਕਰਕੇ ਗਏ ਇੱਥੇ।
ਤੇ ਘੰਟੇ ਬਾਅਦ ਹੀ ਜਦੋਂ ਕਾਰਪੋਰੇਸ਼ਨ ਚਲੀ ਜਾਵੇ ਤਾਂ ਉਹ ਲੋ ਜੀ ਰੱਬ ਦਾ ਨਾਮ ਲੈ ਲਓ, ਕਾਰਪੋਰੇਸ਼ਨ ਚਲੀ ਗਈ ਆ, ਹੁਣ ਕਬਜ਼ਾ ਦੁਬਾਰਾ ਕਰ ਲਓ,
ਬਸ ਕੋਈ ਨਹੀਂ, ਹੁਣ ਹੁਣ ਇਹਨਾਂ ਦਾ ਸਮਾਨ ਚੱਕਾਂਗੇ ਆਪਾਂ।
ਸਮਾਨ ਚੁੱਕ। ਲੇਕਿਨ ਮਕਸਦ ਇਹਨਾਂ ਦਾ ਸਮਾਨ ਚੱਕਣਾ ਨਹੀਂ, ਸਾਡਾ ਵੀ ਮਕਸਦ ਆ ਨਹੀਂ ਸਮਾਨ ਚੱਕੋ, ਲੇਕਿਨ ਇਹਨਾਂ ਨੂੰ ਆਪ ਲੁਧਿਆਣੇ 'ਚ ਰਹਿੰਦੇ ਨਹੀਂ ਕਿਹਾ, ਲੁਧਿਆਣੇ ਸਮਾਰਟ ਬਣਾਉਣਾ ਇਹਨਾਂ ਦਾ ਕੰਮ ਨਹੀਂ ਹੈਗਾ।
ਹੂੰ। ਬਸ ਲੋਕ ਜ਼ਿੰਮੇਵਾਰੀ ਨਹੀਂ ਨਾ ਸਮਝਦੇ ਆਪਣੀ। ਹੁਣ ਤੁਹਾਡੇ ਸਾਹਮਣੇ ਹੀ ਆ, ਬੰਦਾ ਬਹਿਸ ਕੇ ਗਿਆ ਜੀ ਖੜ ਸਕਦੇ ਆ ਇੱਥੇ, ਕਿੱਦਾਂ ਖੜ ਸਕਦੇ ਆ ਆਪਾਂ?
ਵੇ ਆਦਤਾਂ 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 ਆਦਤਾਂ। ਹੁਣ ਤੁਹਾਡੇ ਵੱਲੋਂ ਕੀ ਅਮਲ ਚ ਲਿਆ ਜਾਊਗਾ ਵੀਰ?
ਹੁਣ ਹੁਣ ਅਸੀਂ ਤਾਂ ਆਪਣਾ ਕੰਮ ਕਰ ਸਕਦੇ ਹਾਂ ਜੀ, ਅਸੀਂ ਤਾਂ ਸਮਝਾ ਹੀ ਸਕਦੇ ਹਾਂ ਲੋਕਾਂ ਨੂੰ।
ਹੂੰ
ਬਾਕੀ ਤੁਹਾਡੇ ਸਾਹਮਣੇ ਹੀ ਆ, ਸਮਾਨ ਚੱਕਾਂਗੇ ਹੁਣ।
ਸਮਾਨ ਪਹਿਲਾਂ ਹੀ ਚੱਕ ਲਿਆ ਉਹਨਾਂ ਨੇ ਸਾਰਿਆਂ ਨੇ ਅੰਦਰ।
ਜੇ ਪਿਆਰ ਨਾਲ ਨਹੀਂ ਮੰਨਦੇ ਤਾਂ ਫਿਰ ਹੁਣ ਪ੍ਰਸ਼ਾਸਨ ਦੇ ਹਿਸਾਬ ਨਾਲ ਚੱਲਾਂਗੇ, ਕਾਨੂੰਨ ਦੇ ਹਿਸਾਬ ਨਾਲ ਆਪਾਂ।
ਲੇਕਿਨ ਮੈਂ ਕਈ ਕਈ ਅਧਿਕਾਰੀ ਐਸੇ ਦੇਖੇ ਜਿਹੜੇ ਡਿਊਟੀ ਨੂੰ ਡਿਊਟੀ ਸਮਝਦੇ ਨੇ, ਲੇਕਿਨ ਤੁਹਾਨੂੰ ਇੱਕ ਫੋਨ ਕੀਤਾ ਤੁਸੀਂ ਆ ਗਏ ਹੋ।
ਹੂੰ ਹਾਂਜੀ ਹਾਂਜੀ,
ਲੇਕਿਨ ਇਮਾਨਦਾਰ ਅਫਸਰ ਉਹ ਹੁੰਦਾ ਜਿਹੜਾ ਆਪਣੀ ਏਰੀਆ ਨੂੰ ਸਾਫ਼ ਰੱਖੇਗਾ ਬਾਈ।
ਬਿਲਕੁਲ ਜੀ, ਬਿਲਕੁਲ।
ਹੁਣ ਕਿਸ ਤਰ੍ਹਾਂ ਨੂੰ ਚੇਤਾਵਨੀ ਦਿੱਤੀ ਜਾਊਗੀ ਅੱਜ,
ਹਾਂਜੀ, ਚੇਤਾਵਨੀ ਦੇ ਰਹੇ ਹਾਂ ਪਹਿਲਾਂ ਤਾਂ ਹੁਣ ਤਾਂ।
ਜਦੋਂ ਉਸ ਤੋਂ ਬਾਅਦ ਵੀ ਬਾਜ ਨਾ ਆਏ?
ਉਸ ਤੋਂ ਬਾਅਦ ਸਮਾਨ ਚੱਕਾਂਗੇ, ਤੁਹਾਡੇ ਸਾਹਮਣੇ ਕਹਿ ਕਹਿ ਹੀ ਰਹੇ ਹਾਂ ਵਾਰ-ਵਾਰ। ਕੱਲ੍ਹ ਨੂੰ ਤੁਹਾਨੂੰ ਬੁਲਾ ਲਾਂਗੇ।
ਚਲੋ ਚਲੋ, ਬਹੁਤ ਬਹੁਤ ਸ਼ੁਕਰੀਆ। ਲੇਕਿਨ ਇਹ ਗੱਡੀਆਂ ਜਿਹੜੀਆਂ ਰੋਡ ਦੇ ਉੱਤੇ ਲੱਗੀਆਂ ਹੋਈਆਂ, ਤੁਹਾਨੂੰ ਤਸਵੀਰ ਦਿਖਾ ਰਹੇ ਹਾਂ। ਵੀਰ, ਇੱਕ ਸਵਾਲ ਆ ਮੇਰਾ ਛੋਟਾ ਜਿਹਾ, ਅਸੀਂ ਇਹ ਲੁਧਿਆਣੇ ਦੇ ਹੀ ਆ, ਆਪਾਂ ਕਿਉਂ ਆਪਣੇ ਲੁਧਿਆਣੇ ਨੂੰ ਇਦਾਂ ਕਰਦੇ ਆ ਯਾਰ?
ਹਾਂਜੀ ਹਾਂਜੀ, ਲੁਧਿਆਣੇ ਦੇ। ਨਹੀਂ ਬਾਈ ਜੀ, ਅਸੀਂ ਨਹੀਂ ਕਰ ਰਹੇ, ਅਸੀਂ ਤੁਹਾਡੀ ਕਾਰਵਾਈ ਤੋਂ ਜਿਹੜੀ ਕਾਰਪੋਰੇਸ਼ਨ ਕਰ ਰਹੀ ਹੈ ਜੇ ਨਾ, ਬਹੁਤ ਖੁਸ਼ ਹਾਂ।
ਹੂੰ ਹੂੰ
ਇਦਾਂ ਹੀ ਹੋਣਾ ਚਾਹੀਦਾ, ਰੋਜ਼ ਗੇੜੇ ਮਾਰਨੇ ਚਾਹੀਦੇ ਨੇ।
ਹੂੰ
ਇੱਥੇ ਚੰਦ ਦੁਕਾਨਦਾਰ ਨੇ ਜਿਹੜੇ ਸਾਰੀ ਆਪਣੀ ਰੋਡ ਨੂੰ ਖਰਾਬ ਕਰ ਰਹੇ ਨੇ।
ਹੂੰ
ਅਸੀਂ ਵੀ ਬਹੁਤ ਦੁਖੀ ਹਾਂ ਜੀ ਉਹਨਾਂ ਤੋਂ।
ਮੈਂ ਘੰਟਾ ਮੈਂ ਘੰਟਾ ਫਸਿਆ ਰਿਹਾ ਵਾਂ।
ਸਰ, ਅਸੀਂ ਰੋਜ਼ ਫਸਦੇ ਹਾਂ ਜੀ ਉੱਥੇ, ਚੰਦ ਦੁਕਾਨਦਾਰ ਨੇ ਜੀ, ਉਹ ਕਰਦੇ ਨੇ ਖਰਾਬ।
ਅੱਛਾ, ਇਹ ਦੁਕਾਨਦਾਰ ਕਿਉਂ ਇਦਾਂ ਕਰਦੇ? ਬਾਕੀ ਤਾਂ ਸਾਰੇ ਤਾਂ ਗਾ ਟਿਕਾ ਦਿੰਦੇ ਨੇ।
ਸਰ, ਉਹਨਾਂ ਨੂੰ ਅਸੀਂ ਪਰਸਨਲੀ ਤੌਰ ਤੇ ਆਪਦੀ ਐਸੋਸੀਏਸ਼ਨ ਤੌਰ ਤੇ ਵੀ ਕਿਹਾ, ਰਿਕੁਐਸਟ ਵੀ ਕੀਤੀ, ਪਰ ਨਹੀਂ, ਅਸਰ ਨਹੀਂ।
ਹੂੰ ਮੰਨਦੇ ਹੀ ਨਹੀਂ ਕਿ ਉਹ ਫਿਰ ਮਤਲਬ ਉਹ ਕਹਿੰਦੇ ਨੇ ਕਿ ਸਾਡੇ ਤਾਂ
ਹੁਣ ਮੰਨਣਗੇ ਜੀ, ਆ ਵਧੀਆ ਗੱਲ ਆ ਜਿਹੜੀ ਕਾਰਵਾਈ ਚੱਲ ਰਹੀ ਹੈ ਤੋਂ ਮੰਨਣਗੇ, ਮੰਨਣਾ ਵੀ ਚਾਹੀਦਾ।
ਮੰਨਣਾ ਵੀ ਚਾਹੀਦਾ ਵੀਰ, ਕਿਉਂਕਿ ਦੇਖੋ, ਕਿਉਂਕਿ ਅਸੀਂ ਅਸੀਂ ਕੋਈ ਵੀ ਹੋਈਏ, ਸਾਡੇ ਪਰਿਵਾਰ ਦਾ ਜੀ ਹੋਵੇ, ਫਸ ਜਾਵੇ ਤਾਂ ਕੀ ਕਰੂਗਾ ਵਿਚਾਰਾ ਉਹ?
ਮੈਂ ਤਾਂ ਵਧੀਆ ਧੰਨਵਾਦੀ ਹਾਂ ਕਾਰਪੋਰੇਸ਼ਨ ਵਾਲਿਆਂ ਦਾ ਵੀ ਜਿਹੜੇ ਨੇ ਆ ਸਿਸਟਮ ਕੀਤਾ, ਚੰਗੀ ਗੱਲ ਆ ਇਹ। ਬਿਲਕੁਲ ਸਰ, ਨੁਕਸਾਨ ਆ, ਸਭ ਦਾ ਨੁਕਸਾਨ ਆ, ਚੰਗਾ ਵੀ ਨਹੀਂ ਲੱਗਦਾ।
ਬਿਲਕੁਲ, ਆਹੀ ਤੁਹਾਡੇ ਕੋਲ ਸੁਣਨਾ ਸੀ, ਲੁਧਿਆਣਵੀ ਹੋ ਤਾਂ ਕਰਕੇ ਪੁੱਛਿਆ।
ਹਾਂ, thank you.
ਲੇਕਿਨ ਇਹ ਤਸਵੀਰ ਦਿਖਾਣੀ ਲਾਜ਼ਮੀ ਹੈ ਕਿ ਕਈਆਂ ਨੇ ਤਾਂ ਆਪਣੀ ਗੱਡੀਆਂ ਅੰਦਰ ਕਰਤੀਆਂ, ਕਈਆਂ ਨੇ ਸਮਾਨ ਵੀ ਅੰਦਰ ਕਰਤਾ ਆਪਣਾ। ਕਿ ਤਸਵੀਰ ਹੈ ਦਿਖਾਣੀ ਲਾਜ਼ਮੀ। ਜਦੋਂ ਕਾਰਪੋਰੇਸ਼ਨ ਆਈ ਤਾਂ ਉਸ ਤੋਂ ਬਾਅਦ ਸਾਰਾ ਟਿੰਡਾ ਬੋਰੀਆ ਬਿਸਤਰ ਆਪਣਾ ਸਭ ਅੰਦਰ। ਇਹ ਤਸਵੀਰ ਹੈ ਦਿਖਾਣੀ ਲਾਜ਼ਮੀ ਸੀਗੀ।
ਬਾਈ ਲੁਧਿਆਣੇ ਦੇ ਹੀ ਹੋ? ਇੱਕ ਛੋਟਾ ਸਵਾਲ ਹੈ, ਲੁਧਿਆਣੇ ਦੇ ਹੀ ਹੋ ਨਾ?
ਹਾਂਜੀ ਹਾਂਜੀ।
ਯਾਰ ਅਸੀਂ ਕਿਉਂ ਆਪਾਂ Ludhiana ਸਾਫ਼ ਨਹੀਂ ਕਰ ਪਾਉਂਦੇ ਯਾਰ? ਛੋਟਾ ਸਵਾਲ ਹੈ ਵੀਰ।
ਕਿਹੜਾ ਸਾਫ਼ ਨਹੀਂ ਕੀਤਾ ਸੀ?
ਹੈਂ
ਕਿਹੜਾ ਸਾਫ਼ ਨਹੀਂ ਕੀਤਾ ਸੀ?
ਯਾਰ, ਆਹ ਗੱਡੀਆਂ ਬਾਹਰ ਲੱਗੀਆਂ ਹੁੰਦੀਆਂ, ਘੰਟਾ ਘੰਟਾ ਐਂਬੂਲੈਂਸ ਫਸੀ ਰਹਿੰਦੀ ਹੈ, ਇੰਨਾ ਜਾਮ ਲੱਗਾ ਹੁੰਦਾ ਪਿੱਛੇ।
ਉਹ ਪਿੱਛੇ ਪਾਸੇ ਹੁੰਦਾ ਜੀ, ਅੱਗੇ ਪਾਸੇ ਕੋਈ ਜਾਮ ਨਹੀਂ ਹੁੰਦਾ, ਇੱਥੇ ਕੋਈ ਜਾਮ ਹੀ ਨਹੀਂ ਹੁੰਦਾ।
ਇੱਥੇ ਤਾਂ ਨਹੀਂ ਕੋਈ ਹੈਗਾ, ਇੱਥੇ ਤਾਂ ਇੱਥੇ ਤਾਂ ਸਾਫ਼ ਆ।
ਨਹੀਂ, ਇੱਕ ਅਸੀਂ ਆਪਾਂ ਖੁਦ, ਅ- ਕੱਲਾ ਮੀਡੀਆ ਵੀ ਕੁਝ ਨਹੀਂ ਕਰ ਸਕਦਾ, ਨਾ ਕੱਲਾ ਕਾਰਪੋਰੇਸ਼ਨ ਕਰ ਸਕਦਾ, ਲੁਧਿਆਣੇ ਵੀ ਇਹਦਾ ਸਪੋਰਟ ਚਾਹੀਦੀ ਬਸ।
ਬਿਲਕੁਲ ਜੀ, ਬਿਲਕੁਲ। ਬਿਲਕੁਲ ਚਾਹੀਦੀ ਆ, ਅਸੀਂ ਤੁਹਾਡੇ ਨਾਲ ਹੈਗੇ ਜੀ।
ਤਾਂ ਮੰਨਦੇ ਹੋ ਨਾ, ਇਹ ਹੁਣ ਰੋਡ ਜਿਹੜੀ ਸਾਫ਼ ਹੋਈ ਹੈ ਬਿਲਕੁਲ ਸੋਹਣੀ ਲੱਗਦੀ ਹੈ, ਐਂਬੂਲੈਂਸ ਫਟਾਫਟ ਜਾ ਸਕਦੀ ਹੈ।
ਬਹੁਤ ਵਧੀਆ ਵਧੀਆ, ਅਸੀਂ ਤਾਂ ਆਪ ਕਹਿੰਦੇ ਹਾਂ। ਬਿਲਕੁਲ ਜਾ ਸਕਦੀ ਹੈ।
ਇਹ ਛੋਟਾ ਸਵਾਲ ਆ, ਕਾਰਵਾਈ ਤੋਂ ਖੁਸ਼ ਹੋ?
ਬਿਲਕੁਲ ਭਾਅ ਜੀ, ਹੋਣਾ ਚਾਹੀਦਾ।
ਹੋਣੀ ਚਾਹੀਦੀ ਹੈ ਨਾ?
ਬਿਲਕੁਲ ਬਿਲਕੁਲ ਬਿਲਕੁਲ, ਇਹ ਚੀਜ਼ ਤਾਂ ਜ਼ਰੂਰੀ ਹੈ ਜੀ। ਹੁਣ ਜਿਵੇਂ ਕਹਿੰਦੇ ਭਾਅ ਜੀ, ਕਹਿੰਦੇ ਕੱਲ੍ਹ ਨੂੰ ਪਰਸੋਂ ਪਤਾ ਨਹੀਂ ਇੱਥੋਂ ਐਂਬੂਲੈਂਸ ਲੱਗੀ, ਉਹਦੇ ਕਰਕੇ ਦਿੱਕਤ ਆਈ ਹੈ।
ਹੂੰ ਹੂੰ ਉਹ ਐਂਬੂਲੈਂਸ ਘੰਟਾ ਫਸੀ ਰਹੀ ਐਂਬੂਲੈਂਸ ਪਿੱਛੇ।
ਨਹੀਂ ਭਾਅ ਜੀ, ਨਹੀਂ ਭਾਅ ਜੀ, ਜ਼ਰੂਰੀ ਹੈ ਇਹ, ਸਹੀ ਹੈ ਜੀ।
ਚਲੋ ਬਹੁਤ ਬਹੁਤ ਸ਼ੁਕਰੀਆ, ਤੁਸੀਂ ਕਿਹਾ ਸਹੀ ਹੈ। ਨੌਜਵਾਨਾਂ ਯਾਰ ਕਿਸ ਤਰ੍ਹਾਂ ਹੋਣਾ ਚਾਹੀਦਾ ਹੈ, ਕਾਰਵਾਈ ਵਧੀਆ ਕਿ ਨਹੀਂ ਹੈ?
ਭਾਜੀ, ਕਾਰਵਾਈ ਤਾਂ ਠੀਕ ਆ, ਪਰ ਦੋ ਕੁ ਪਿੱਛੇ ਜ਼ਿਆਦਾਤਰ ਰਸ਼ ਪੈਂਦਾ, ਕਿਉਂਕਿ ਨਾ ਉਹਦੇ ਸੜਕ ਖੁੱਲੀ ਆ ਸਾਡੀ, ਉਹ ਪਿੱਛੇ ਸੜਕ ਖੁੱਲੀ ਨੂੰ ਭੀੜੀ ਕਰ ਦਿੰਦੇ ਨੇ।
ਹੂੰ ਉਹੀ ਹੋ ਜਾਂਦਾ ਨਾ ਭੀੜੀ ਨੂੰ ਕ-
ਕੋਈ ਦੁਕਾਨਦਾਰ ਕਹਿੰਦਾ ਨਹੀਂ ਬਾਈ ਜੀ ਸਿੱਧਾ ਕਰਕੇ ਕੰਮ ਕਰੋ, ਦੁਕਾਨਦਾਰ ਕਹਿੰਦਾ ਬਸ ਸਾਨੂੰ ਪੈਸੇ ਆਉਣ ਦੇ ਆਉਣ ਦੇ।
ਹੂੰ ਪੈਸੇ ਆਣ ਦਿਓ।
ਹਾਂ, ਵੀ ਸਿੱਧੀ ਕਰਾ ਕੇ ਕੰਮ ਕਰਾਓ ਯਾਰ, ਕੋਈ ਇਤਰਾਜ਼ ਨਹੀਂ ਕਿਸੇ ਨੂੰ।
ਹੂੰ ਮਤਲਬ ਕੋਈ ਇਤਰਾਜ਼ ਨਹੀਂ ਹੋਊਗਾ।
ਗੱਡੀਆਂ ਸਿ ਹਾਂ ਸਿੱਧੀਆਂ ਕਰਾ ਕੇ ਲਾਓ, ਰੋਡ ਤੋਂ ਲਾਉਣ ਦੀ ਲੋੜ ਹੀ ਨਹੀਂ ਕਿਸੇ ਨੂੰ।
ਹੂੰ ਬਿਲਕੁਲ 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 ਦੋਨਾਂ ਪਾਸੋਂ ਹੁਣ ਰੋਡ ਜਿਹੜੀ ਹੈ ਸਮੂਥ ਹੋ ਚੁੱਕੀ ਹੋਈ ਹੈ।
ਨਾਲੇ ਇਹਨਾਂ ਨੂੰ ਵੀ ਕੀ ਆਉਣ ਦੀ ਲੋੜ ਆ, ਕੰਮ ਛੱਡ ਕੇ ਆਏ ਨੇ ਆਪਣੇ।
ਤੁਸੀਂ ਹੁਣ ਉੱਥੋਂ ਦੀ ਸਪੀਡ ਨਾਲ ਐਂਬੂਲੈਂਸ ਜਾਵੇ, ਕੋਈ ਦਿੱਕਤ ਨਹੀਂ ਆਊਗੀ। ਹੁਣ ਵੀਰ ਕਿੰਨੀ ਸੋਹਣੀ ਲੱਗਦੀ ਰੋਡ, ਲੱਗਦੀ ਹੈ ਕਿ ਨਹੀਂ?
ਬਿਲਕੁਲ ਜੀ।
ਲੇਕਿਨ ਉਹ ਦੇਖੋ ਹਜ ਹਜੇ ਵੀ ਜਦੋਂ ਅੱਗੇ ਆਏ ਹੋ ਡਰਾਮੇਬਾਜ਼ੀ ਸ਼ੁਰੂ ਹੋ ਜਾਂਦੀ ਹੈ। ਹੁਣ ਰੈਗੂਲਰ ਆਉਂਗੇ ਵੀਰ?
ਹਾਂਜੀ ਹਾਂਜੀ, ਰੋਜ਼ ਡਰਾਈਵ ਚੱਲੂਗੀ ਉੱਥੇ।
ਚਲੋ ਇੱਕ ਹੋਰ Ludhiana ਸ਼ਹਿਰ ਦਾ ਸਾਨੂੰ ਅਫਸਰ ਮਿਲਿਆ ਜੋ ਲਗਾਤਾਰ ਬੀ ਜ਼ੋਨ ਦੇ ਅਫਸਰ ਵਰਗਾ ਹੀ ਅਫਸਰ ਹੈ ਕਿ ਜੋ ਲਗਾਤਾਰ ਆਪਣੇ ਏਰੀਏ ਨੂੰ ਬਿਲਕੁਲ ਸਮੂਥ ਬਣਾਉਣ ਦੀ ਕੋਸ਼ਿਸ਼ ਕਰ ਰਿਹਾ ਤੇ ਕਿ ਲੁਧਿਆਣੀਆਂ ਦੇ ਸਾਥ ਵੀ ਚਾਹੀਦਾ। ਇਸ ਮਾਰਕੀਟ ਦੇ ਵਿੱਚ ਕਈ ਐਸੇ ਦੁਕਾਨਦਾਰ ਨੇ ਜੋ ਚੰਦ ਪੈਸੇ ਦੀ ਖਾਤਰ ਰੋਡ ਦੇ ਉੱਤੇ ਕਬਜ਼ੇ ਕਰਾਉਂਦੇ ਨੇ, ਉਸ ਤੋਂ ਬਾਅਦ ਕਈ ਦੁਕਾਨਦਾਰਾਂ ਦੇ ਉੱਤੇ ਗਾਰਡ ਡਿੱਗਦੀ ਹੈ। ਹੁਣ ਦੇਖਦੇ ਹਾਂ ਕਿ ਕਾਰਪੋਰੇਸ਼ਨ ਲਗਾਤਾਰ ਹੁਣ ਇਸ ਰੋਡ ਨੂੰ ਉਨਾ ਹੀ ਖੁੱਲ੍ਹਾ ਕਰਕੇ ਰੱਖੇਗੀ ਕਿ ਨਹੀਂ ਰੱਖੇਗੀ। Ludhiana ਕੈਮਰਾਮੈਨ ਹਨੀ ਦੇ ਨਾਲ ਵਿਸ਼ਾਲ ਕਪੂਰ, Ludhiana ਲਾਈਵ।